ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ mosam punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਦੋਸਤੋ, ਜਿਹੜੀ ਲਾਈਵ ਸੈਟਲਾਈਟ ਦੇ ਇੱਕ ਮੁਤਾਬਕ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਤੁਹਾਡੇ ਨਾਲ ਅੱਜ ਰਾਤ ਦੇ ਮੌਸਮ ਦੀ ਤੇ ਕੱਲ੍ਹ ਸਵੇਰ ਦੇ ਮੌਸਮ ਦੀ। ਤੇ ਦੇਖ ਸਕਦੇ ਹੋ ਜਿਹੜੀਆਂ ਦੱਖਣ ਪੂਰਬੀ ਹਵਾਵਾਂ ਨੇ ਉਹ ਚੱਲ ਰਹੀਆਂ ਨੇ, ਹਲਕੇ ਹਲਕੇ ਜਿਹੜੀਆਂ ਧਾਰੀਆਂ ਕੀੜੀਆਂ ਦੇ ਰੂਪ ਦੇ ਵਿੱਚ, ਕਦੇ ਤੁਹਾਨੂੰ ਉੱਤਰ ਪੱਛਮੀ ਦਿਖਾਈ ਦੇ ਰਹੀਆਂ ਨੇ, ਕਦੇ ਇਹ ਆਪਾਂ ਨੂੰ ਦੱਖਣ ਪੂਰਬੀ ਤੇ ਕਦੇ ਇਸ ਸਾਈਡ ਤੋਂ ਜਿਹੜੀਆਂ ਪੱਛਮੀ ਹਵਾਵਾਂ ਨੇ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਇਹ ਜਾਪ ਰਿਹਾ। ਪਰੰਤੂ ਜਿਹੜੀ ਬੱਦਲਵਾਈ ਆ ਉਹ ਤੁਸੀਂ ਦੇਖ ਸਕਦੇ ਹੋ ਹਿਮਾਚਲ ਐਂਡ ਜੰਮੂ ਐਂਡ ਕਸ਼ਮੀਰ ਦੇ ਵਿੱਚ, ਲੇਹ ਐਂਡ ਲਦਾਖ ਦੇ ਵਿੱਚ ਪਹੁੰਚ ਚੁੱਕੀ ਹੈ। ਤੇ ਇਸ ਸਮੇਂ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਤਾਪਮਾਨ ਉਹ 12 ਡਿਗਰੀ ਦੇ ਕਰੀਬ ਪਹੁੰਚਿਆ ਹੋਇਆ। ਤੇ ਬੱਦਲਵਾਈ ਜਿਹੜੀ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਲੁਧਿਆਣਾ, ਪਟਿਆਲੇ ਦੇ ਕੁਝ ਖੇਤਰ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਤੁਸੀਂ ਦੇਖ ਸਕਦੇ ਹੋ ਬੱਦਲਵਾਈ ਵੀ ਆਪਾਂ ਨੂੰ ਜਿਹੜੀ ਦਿਖਾਈ ਦੇ ਰਹੀ ਹੈ। ਤੇ ਦੇਖ ਸਕਦੇ ਹੋ ਇਸ ਸਮੇਂ ਦੀ ਜਿਹੜੀ ਤਾਜ਼ਾ ਅਪਡੇਟ ਅੱਜ ਰਾਤ ਦੀ। ਤੇ ਅੱਜ ਰਾਤ ਨੂੰ ਕਿਤੇ ਕਿਤੇ ਜਿਹੜਾ ਇਹ ਮੀਂਹ ਆ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਤੁਸੀਂ ਜੁੜੇ ਰਹੋ ਇਸ ਤੁਹਾਡੇ ਨਾਲ। ਅਗਲੇ ਜੋ ਸੈਟਲਾਈਟ ਦੀ ਤਸਵੀਰ ਹੈ ਉਹ ਵੀ ਸਾਂਝੀ ਕਰਦੇ ਹਾਂ ਕਿ ਬੱਦਲਵਾਈ ਜਿਹੜੀ ਇਸ ਸਮੇਂ ਪੰਜਾਬ ਦੇ ਕਿੰਨਾ ਕਿੰਨਾ ਇਲਾਕਿਆਂ ਦੇ ਵਿੱਚ ਬਣੀ ਹੋਈ ਹੈ। ਤਸਵੀਰ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਤੁਹਾਨੂੰ ਅਸੀਂ ਸੈਟਲਾਈਟ ਦੇ ਮੁਤਾਬਕ ਜਿਹੜੀ ਲਾਈਵ ਤਸਵੀਰ ਹੈ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਪ੍ਰਾਈਵੇਟ ਸੰਸਥਾ ਦੇ ਜਿਹੜੇ ਸੈਟਲਾਈਟ ਨੇ ਉਹਨਾਂ ਦੇ ਉੱਤੋਂ ਇਹ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੋਸਤੋ, ਦੇਖ ਸਕਦੇ ਹੋ ਜਦੋਂ ਕਿ ਇਹ ਇਸ ਸਮੇਂ ਜਿਹੜੇ ਸਾਰੇ ਪੰਜਾਬ ਦੇ ਵਿੱਚ ਬੱਦਲਵਾਈ ਦੀ ਚਾਦਰ ਹੈ ਜਿਹੜੀ ਦਿਖਾਈ ਦੇ ਰਹੀ ਹੈ, ਪਰੰਤੂ ਇਹ ਬੱਦਲਵਾਈ ਜਿਹੜੀ ਅੱਗੇ ਲੰਘ ਚੁੱਕੀ ਹੈ, ਲਾਈਵ ਸੈਟਲਾਈਟ ਦੇ ਉੱਚੇ ਬੱਦਲਾਂ ਦੇ ਵਿੱਚ ਦਿਖਾਈ ਦੇ ਰਹੀ ਹੈ। ਤੇ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਜੋ ਅਫੀਸ਼ੀਅਲ ਸਾਈਟ ਆ ਉਸ ਦੇ ਉੱਤੇ, ਉਸ ਦੇ ਵਿੱਚ ਜਿੱਥੇ ਵੀ ਜੋ ਬੱਦਲਵਾਈ ਆ, ਮੀਂਹ ਹੈ, ਉਹ ਸਾਰਾ ਪ੍ਰੋਪਰ ਦਿਖਾਈ ਦੇ ਰਿਹਾ। ਉਸ ਦੀ ਅਪਡੇਟ ਤੁਹਾਡੇ ਨਾਲ ਜਿਹੜੀ ਅਸੀਂ ਹੁਣੇ ਸਾਂਝੀ ਕਰਨ ਲੱਗੇ ਹਾਂ ਲਾਈਵ। ਤੁਸੀਂ ਬਣੇ ਰਹੋ ਇਸੇ ਤਰ੍ਹਾਂ। ਤੇ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਜਿਹੜਾ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਹੈ ਇਹ, ਇਸ ਦੇ ਵਿੱਚ ਦੇਖ ਸਕਦੇ ਹੋ ਸਿਰਫ ਪਹਾੜੀ ਇਲਾਕਿਆਂ ਦੇ ਵਿੱਚ ਹੀ ਬੱਦਲਵਾਈ ਦਿਖਾਈ ਦੇ ਰਹੀ ਹੈ ਤੇ ਜਿਹੜੀ ਪੰਜਾਬ ਦੇ ਵਿੱਚ ਹਲਕੀ ਹਲਕੀ ਧੁੰਦ ਨੂੰ ਜੀ ਬੱਦਲਵਾਈ ਜਿਹੜੀ ਕਿਤੇ ਕਿਤੇ ਦਿਖਾਈ ਦੇ ਰਹੀ ਹੈ। ਤੁਸੀਂ ਲਾਈਵ ਸੈਟਲਾਈਟ ਦੀ ਤਸਵੀਰ ਦੇਖ ਰਹੇ ਹੋ। ਤੇ ਜੇਕਰ ਅਸੀਂ ਗੱਲ ਕਰੀਏ ਅੱਜ ਰਾਤ ਦੇ ਸੰਖੇਪ ਦੇ ਵਿੱਚ, ਤਾਂ ਅੱਜ ਰਾਤ ਨੂੰ ਜਿਹੜਾ ਮੌਸਮ ਆ ਆਮ ਤੌਰ 'ਤੇ ਠੀਕ ਠਾਕ ਬਣਦਾ ਹੋਇਆ ਨਜ਼ਰ ਆਊਗਾ। ਬੱਦਲਵਾਈ ਜਿਹੜੀ ਉਹ ਅੱਗੇ ਲੰਘਦੀ ਹੋਈ ਨਜ਼ਰ ਆਊਗੀ। ਕਿਤੇ ਕਿਤੇ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਅੱਧੀ ਕੁ ਰਾਤ ਤੱਕ ਜਿਹੜੀ ਕਿਣਮਣ ਕਣੀ ਹੁੰਦੀ ਹੋਈ ਨਜ਼ਰ ਆਊ। ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਵੀ ਜਿਹੜਾ ਧੁੰਦਨੁਮਾ ਮਾਹੌਲ ਹੋਊਗਾ ਤੇ ਕਿਤੇ ਕਿਤੇ ਜਿਹੜੇ ਟੁੱਟਵੇਂ ਛੋਟੇ ਮੋਟੇ ਬੱਦਲ ਹੋਣਗੇ ਉਹ ਵੀ ਦੇਖਣ ਨੂੰ ਮਿਲਣਗੇ, ਕੋਈ ਜ਼ਿਆਦਾ ਨਹੀਂ ਹੋਣਗੇ। ਤੇ ਬਾਕੀ ਸਵੇਰ ਦੇ ਸਮੇਂ ਜੋ ਵੀ ਵੱਡੀ ਅਪਡੇਟ ਆਊਗੀ ਉਹ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਪਰੰਤੂ ਫਿਲਹਾਲ ਜੋ ਸਾਨੂੰ ਅਪਡੇਟ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟਾਂ ਦੇ ਉੱਤੋਂ, ਪ੍ਰਾਈਵੇਟ ਸੰਸਥਾਵਾਂ ਦੇ ਅਤੇ ਸਰਕਾਰੀ ਜਿਹੜੇ ਅਫੀਸ਼ੀਅਲ ਸਾਈਟ ਆ ਉਹਨਾਂ ਦੀ, ਉਸ ਦੇ ਉੱਤੋਂ ਪ੍ਰਾਪਤ ਹੋਈ ਹੈ, ਤਾਂ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜਿਹੜਾ ਪੰਜਾਬ ਦਾ ਮੌਸਮ ਆ ਉਹ ਬਿਲਕੁਲ ਖੁਸ਼ਕ ਤਾਂ ਨਹੀਂ ਕਹਿ ਸਕਦੇ, ਸਾਫ਼ ਕਹਿ ਸਕਦੇ, ਬੱਦਲਾਂ ਤੋਂ ਹਲਕਾ ਰਹਿਤ ਕਹਿ ਸਕਦੇ ਹਾਂ। ਟੁੱਟਵੀਂ ਬੱਦਲਵਾਈ ਜਿਹੜੀ ਕਿ ਆਪਾਂ ਕਹਿ ਸਕਦੇ ਹਾਂ ਘੱਟ ਜੀ ਬੱਦਲਵਾਈ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਇਸ ਸਮੇਂ ਬਣਿਆ ਹੋਇਆ। ਤੇ ਸਵੇਰ ਦੇ ਸਮੇਂ ਲਾਈਵ ਹੋ ਕੇ ਵੀਡੀਓ ਤੁਹਾਡੇ ਨਾਲ ਜਾਣਕਾਰੀ ਜਿਹੜੀ ਉਹ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।